ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਹੈ ਜੀ ਡੱਡੂ ਤੇ ਕਸੂਕੁੰਮੇ ਦੀ ਦੋਸਤੀ ਦੀ ਕਹਾਣੀ। ਘਣੇ ਜੰਗਲ ਦੇ ਵਿਚਕਾਰ ਇੱਕ ਛੋਟਾ ਜਿਹਾ ਤਲਾਬ ਸੀ। ਉਸ ਤਲਾਬ ਦਾ ਪਾਣੀ ਹਮੇਸ਼ਾ ਸਾਫ਼ ਤੇ ਠੰਡਾ ਰਹਿੰਦਾ ਸੀ। ਆਲੇ ਦੁਆਲੇ ਘਣੇ ਘਾਹ, ਕੰਬਲੀਆਂ ਤੇ ਕਈ ਰੰਗਾਂ ਦੇ ਫੁੱਲ ਖਿੜੇ ਰਹਿੰਦੇ ਸਨ। ਪੰਛੀ ਆ ਕੇ ਉੱਥੇ ਪਾਣੀ ਪੀਂਦੇ ਸਨ ਤੇ ਕਈ ਛੋਟੇ ਜਾਨਵਰ ਗਰਮੀ ਦੇ ਦਿਨਾਂ ਵਿੱਚ ਉਸ ਤਲਾਅ ਦੇ ਨੇੜੇ ਠੰਡ ਲੈਣ ਆਉਂਦੇ ਸਨ। ਉਹ ਥਾਂ ਇੱਕ ਸ਼ਾਂਤ, ਸੁਹਾਵਣੀ ਤੇ ਪ੍ਰਕਿਰਤੀ ਨਾਲ ਭਰੀ ਹੋਈ ਸੀ। ਉਹ ਤਲਾਅ ਵਿੱਚ ਰਹਿੰਦਾ ਸੀ ਇੱਕ ਚੁਸਤ ਤੇ ਖੁਸ਼ਮਿਜ਼ਾਜ ਡੱਡੂ, ਜਿਸ ਦਾ ਨਾਂ ਸੀ ਭਾਨਾ। ਭਾਨਾ ਹਰ ਵੇਲੇ ਖੁਸ਼ ਰਹਿੰਦਾ ਸੀ, ਕਿਉਂਕਿ ਉਸ ਨੂੰ ਛਾਲਾਂ ਮਾਰਨਾ, ਗਾਣੇ ਗਾਉਣ ਤੇ ਮੀਂਹ ਵਿੱਚ ਨੱਚਣ ਬਹੁਤ ਨੱਚਣਾ ਬਹੁਤ ਪਸੰਦ ਸੀ। ਜਦੋਂ ਵੀ ਬੱਦਲ ਗਰਜਦੇ, ਭਾਨਾ ਭਾਨਾ ਖੁਸ਼ੀ ਨਾਲ ਟਰਟਰਾਉਂਦਾ, ਟਰਿਨ ਟਰਿਨ। ਹੋਰ ਡੱਡੂ ਉਸ ਦਾ ਸਾਥ ਦਿੰਦੇ ਸਨ, ਪਰ ਕੋਈ ਵੀ ਭਾਨੇ ਵਾਂਗ ਖੁਸ਼ਮਿਜ਼ਾਜ ਤੇ ਜਗਿਆਸੂ ਨਹੀਂ ਸੀ। ਤਲਾਅ ਦੇ ਕਿਨਾਰੇ ਪਾਣੀ ਦੇ ਥੋੜ੍ਹਾ ਹੇਠਾਂ ਰਹਿੰਦਾ ਸੀ ਇੱਕ ਕਛੂਆ, ਜਿਸ ਦਾ ਨਾਂ ਸੀ ਕਾਂਸੀ। ਕਾਂਸੀ ਬਹੁਤ ਹੀ ਸੋਚ ਵਿਚਾਰ ਵਾਲਾ, ਧੀਰਜਵਾਨ ਤੇ ਸਮਝਦਾਰ ਜੀਵ ਸੀ। ਉਹ ਹੌਲੀ ਚੱਲਦਾ ਸੀ, ਪਰ ਹਰ ਕੰਮ ਸੋਚ ਕੇ ਕਰਦਾ ਸੀ। ਜਦੋਂ ਤਲਾਅ ਦੇ ਹੋਰ ਜੀਵ ਉਤਾਵਲੇ ਹੋ ਜਾਂਦੇ, ਕਾਂਸੀ ਸ਼ਾਂਤੀ ਨਾਲ ਕਹਿੰਦਾ, "ਸਮਾਂ ਸਾਰਾ ਕਰ ਲਵੇਗਾ, ਧੀਰਜ ਰੱਖੋ।" ਉਸ ਦੀ ਆਵਾਜ਼ ਹੌਲੀ ਸੀ, ਪਰ ਬਹੁਤ ਮਿੱਠੀ। ਦੇ ਇੱਕ ਦਿਨ ਸਵੇਰੇ-ਸਵੇਰੇ ਜਦੋਂ ਧੁੱਪ ਦੀਆਂ ਪਹਿਲੀਆਂ ਕਿਰਨਾਂ ਪਾਣੀ ਉੱਤੇ ਪਈਆਂ, ਭਾਨਾ ਛਾਲਾਂ ਮਾਰਦਾ ਹੋਇਆ ਕਿਨਾਰੇ ਆਇਆ ਤੇ ਉਸ ਨੇ ਵੇਖਿਆ ਕਿ ਇੱਕ ਵੱਡਾ ਪੱਥਰ ਹੌਲੀ-ਹੌਲੀ ਹਿੱਲ ਰਿਹਾ ਸੀ। ਉਹ ਹੈਰਾਨ ਹੋ ਗਿਆ, "ਹੇ ਰੱਬਾ, ਪੱਥਰ ਵੀ ਨੱਚਣ ਲੱਗ ਪਏ!" ਪਰ ਜਦੋਂ ਉਸ ਨੇ ਧਿਆਨ ਨਾਲ ਵੇਖਿਆ ਤਾਂ ਉਹ ਪੱਥਰ ਨਹੀਂ, ਕਾਂਸੀ ਕਛੂਆ ਸੀ, ਜੋ ਆਪਣੀ ਖੋਲੜੀ ਉੱਤੇ ਕਾਈ ਲੱਗਣ ਕਾਰਨ ਪੱਥਰ ਜਿਹਾ ਦਿਖਾਈ ਦੇ ਰਿਹਾ ਸੀ। ਭਾਨਾ ਉਤਸੁਕ ਹੋ ਕੇ ਕਹਿੰਦਾ ਹੈ, "ਓਏ ਪੱਥਰ ਜੀ, ਤੁਸੀਂ ਜਿੰਦਾ ਹੋ ਕਿ ਜਾਦੂ ਕਰ ਰਹੇ ਹੋ?" ਕਾਂਸੀ ਹੌਲੀ-ਹੌਲੀ ਮੂੰਹ ਕੱਢਦਾ ਹੈ ਤੇ ਮੁਸਕਰਾ ਕੇ ਕਹਿੰਦਾ ਹੈ, "ਮੈਂ ਪੱਥਰ ਨਹੀਂ, ਕਛੂਆ ਹਾਂ ਜੀ। ਤੇ ਤੁਸੀਂ ਕੌਣ ਹੋ ਜੋ ਇੰਨੀ ਸਵੇਰ ਕੁੱਦ-ਕੁੱਦ ਕੇ ਪਾਣੀ ਖੁਲਾਰਾ ਕਰ ਰਹੇ ਹੋ?" ਭਾਨਾ ਹੱਸ ਕੇ ਬੋਲਿਆ, "ਮੈਂ ਭਾਨਾ ਹਾਂ, ਇਸ ਤਲਾਅ ਦਾ ਸਭ ਤੋਂ ਖੁਸ਼ ਡੱਡੂ: ਤੇ ਤੁਸੀਂ? ਤੁਸੀਂ ਤਾਂ ਲੱਗਦੇ ਹੋ ਜਿਵੇਂ ਹਮੇਸ਼ਾ ਸੋਚ ਵਿੱਚ ਡੁੱਬੇ ਰਹਿੰਦੇ ਹੋ। ਕਾਂਸੀ ਨੇ ਹੌਲੀ ਜਿਹਾ ਸਾਹ ਲਿਆ, "ਹਾਂ, ਮੈਂ ਕਾਂਸੀ ਹਾਂ। ਸੋਚਣਾ ਮੈਨੂੰ ਪਸੰਦ ਹੈ। ਜੀਵਨ ਦੀਆਂ ਗੱਲਾਂ ਸਮਝਣ ਲਈ ਮਨ ਨੂੰ ਸ਼ਾਂਤ ਰੱਖਣਾ ਪੈਂਦਾ ਹੈ, ਭਾਨੇ।" ਭਾਨੇ ਨੇ ਭਾਨਾ ਨੇ ਛਾਲ ਮਾਰੀ ਤੇ ਹੱਸਦਾ ਹੋਇਆ ਬੋਲਿਆ, "ਹਾਂ ਜੀ, ਪਰ ਜੀਵਨ ਤਾਂ ਖੁਸ਼ੀ ਨਾਲ ਜਿਊਣ ਲਈ ਹੈ। ਆਓ, ਅੱਜ ਮੀਂਹ ਪੈਣ ਵਾਲਾ ਹੈ, ਮੇਰੇ ਨਾਲ ਟਣਟਣਾਉਣ ਦਾ ਮਜ਼ਾ ਲਵੋ।" ਕਾਂਸੀ ਹੌਲੀ ਜਿਹਾ ਹੱਸਿਆ, "ਮੈਂ ਗਾ ਨਹੀਂ ਸਕਦਾ, ਪਰ ਸੁਣਨਾ ਪਸੰਦ ਹੈ।" ਅਤੇ ਉਸ ਦਿਨ ਤੋਂ ਦੋਵਾਂ ਦੀ ਗੱਲਾਂ ਸ਼ੁਰੂ ਹੋ ਗਈਆਂ। ਇੱਕ ਖੁਸ਼ ਤੇ ਚੁਸਤ ਡੱਡੂ ਤੇ ਇੱਕ ਸਮਝਦਾਰ ਕਛੂਆ। ਦੋਵੇਂ ਵੱਖਰੇ ਸਨ, ਪਰ ਇੱਕ ਦੂਜੇ ਦੀ ਸੰਗਤ ਵਿੱਚ ਅਜੀਬ ਸ਼ਾਂਤੀ ਤੇ ਖੁਸ਼ੀ ਮਿਲਦੀ ਸੀ। ਮੀਂਹ ਆਇਆ, ਤਲਾਅ ਵਿੱਚ ਪਾਣੀ ਚੜ੍ਹ ਗਿਆ। ਭਾਨਾ ਖੁਸ਼ੀ ਨਾਲ ਪੱਤਿਆਂ ਉੱਤੇ ਨੱਚਦਾ ਰਿਹਾ ਸੀ। ਬੱਦਲਾਂ ਦੀ ਗਰਜ ਉਸ ਦਾ ਸੰਗੀਤ ਬਣ ਗਈ ਸੀ। ਕਾਂਸੀ ਪਾਣੀ ਦੇ ਹੇਠਾਂ ਤੋਂ ਉੱਪਰ ਆਇਆ ਤੇ ਵੇਖਣ ਲੱਗਾ ਕਿ ਡੱਡੂ ਕਿਵੇਂ ਬਾਰਿਸ਼ ਨਾਲ ਖੁਸ਼ ਹੈ। ਭਾਨੇ ਨੇ ਆਵਾਜ਼ ਮਾਰੀ, "ਕਾਂਸੀ ਓਏ, ਮੀਂਹ ਵਿੱਚ ਭਿੱਜਣ ਦਾ ਮਜ਼ਾ ਲਵੋ।" ਕਾਂਸੀ ਨੇ ਹੌਲੀ ਜਿਹਾ ਮੁਸਕਰਾ ਕੇ ਕਿਹਾ, "ਮੇਰੀ ਖੋਪੜੀ ਹੀ ਮੇਰੀ ਛਤਰੀ ਹੈ, ਭਾਨੇ। ਮੈਨੂੰ ਭਿੱਜਣ ਨਾਲ ਡਰ ਨਹੀਂ, ਪਰ ਮੈਨੂੰ ਤੇਰੇ ਨਾਲ ਖੁਸ਼ੀ ਦੇਖਣ ਦਾ ਮਜ਼ਾ ਆ ਰਿਹਾ ਹੈ।" ਇਹ ਸੁਣ ਕੇ ਭਾਨੇ ਨੇ ਸੋਚਿਆ, ਇਹ ਕਛੂਆ ਤਾਂ ਵਾਕਈ ਬਹੁਤ ਅਜੀਬ ਪਰ ਪਿਆਰਾ ਹੈ। ਕਦੇ ਗੁੱਸਾ ਨਹੀਂ ਕਰਦਾ, ਹਮੇਸ਼ਾ ਸ਼ਾਂਤ ਰਹਿੰਦਾ ਹੈ। ਅਗਲੇ ਅਗਲੇ ਕੁਝ ਦਿਨ ਦੋਵੇਂ ਹਰ ਸ਼ਾਮ ਮਿਲਦੇ। ਭਾਨਾ ਕਾਂਸੀ ਨੂੰ ਦੱਸਦਾ ਕਿ ਕਿਵੇਂ ਉਹ ਛਾਲਾਂ ਮਾਰਦਾ ਹੈ, ਤਿਤਲੀਆਂ ਨਾਲ ਖੇਡਦਾ ਹੈ ਤੇ ਮੱਛੀਆਂ ਨਾਲ ਦੌੜ ਲਗਾਉਂਦਾ ਹੈ। ਕਾਂਸੀ ਉਸ ਨੂੰ ਕਹਿੰਦਾ ਕਾਂਸੀ ਉਸ ਨੂੰ ਕਹਾਣੀਆਂ ਸੁਣਾਉਂਦਾ, ਪ੍ਰਾਚੀਨ ਸਮਿਆਂ ਦੀਆਂ, ਸਮੁੰਦਰਾਂ ਦੀਆਂ ਤੇ ਜੀਵ ਦੇ ਸਬਕਾਂ ਦੀਆਂ। ਭਾਨਾ ਬੱਚੇ ਵਾਂਗ ਸੁਣਦਾ ਰਹਿੰਦਾ। ਕਈ ਵਾਰ ਉਹ ਕਹਿੰਦਾ, "ਕਾਂਸੀ, ਤੂੰ ਬਹੁਤ ਬੁੱਧੀਮਾਨ ਹੈ, ਮੇਰੇ ਕੋਲ ਤਾਂ ਇੰਨੀ ਅਕਲ ਨਹੀਂ।" ਕਾਂਸੀ ਹੌਲੀ ਜਿਹਾ ਕਹਿੰਦਾ, "ਬੁੱਧੀਮਾਨ ਉਹ ਨਹੀਂ ਜੋ ਬਹੁਤ ਸੋਚਦਾ ਹੈ, ਭਾਨੇ। ਬੁੱਧੀਮਾਨ ਉਹ ਹੈ ਜੋ ਦਿਲ ਨਾਲ ਸੁਣਦਾ ਤੇ ਮਨ ਨਾਲ ਸਮਝਦਾ ਹੈ, ਤੇ ਤੂੰ ਉਹੀ ਹੈਂ।" ਇਹ ਸੁਣ ਕੇ ਭਾਨਾ ਚੁੱਪ ਹੋ ਗਿਆ। ਉਸ ਨੇ ਦਿਲ ਵਿੱਚ ਪਹਿਲੀ ਵਾਰ ਇੱਕ ਸੱਚੀ ਦੋਸਤੀ ਦੀ ਦੋਸਤੀ ਦੀ ਮਹਿਸੂਸ ਹੋਈ।
ਜੋ ਸ਼ਬਦਾਂ ਨਾਲ ਨਹੀਂ, ਭਾਵਨਾਵਾਂ ਨਾਲ ਜੁੜੀ ਸੀ। ਕੁਝ ਹਫ਼ਤਿਆਂ ਬਾਅਦ ਤਲਾਅ ਵਿੱਚ ਸਭ ਜੀਵਾਂ ਨੇ ਨੋਟਿਸ ਕੀਤਾ ਕਿ ਡੱਡੂ ਤੇ ਕਛੂਆ ਹਮੇਸ਼ਾ ਇਕੱਠੇ ਰਹਿੰਦੇ ਹਨ। ਮੱਛੀਆਂ ਕਹਿੰਦੀਆਂ, "ਇਹ ਕਿਵੇਂ ਦੋਸਤ ਬਣ ਗਏ? ਇੱਕ ਛਾਲਾਂ ਮਾਰਦਾ, ਦੂਜਾ ਹੌਲੀ ਚੱਲਦਾ।" ਪਰ ਦੋਵੇਂ ਹੱਸਦੇ ਸਨ। ਕਾਂਸੀ ਕਹਿੰਦਾ, "ਗਤੀ ਨਹੀਂ, ਮੰਜ਼ਿਲ ਮਿਲਣੀ ਚਾਹੀਦੀ ਹੈ।" ਭਾਨਾ ਕਹਿੰਦਾ, "ਹਾਂ ਜੀ, ਦੋਸਤੀ ਵਿੱਚ ਨਾ ਹੌਲੀ ਦਾ ਫ਼ਕਰ, ਨਾ ਤੇਜ਼ੀ ਦਾ, ਸਿਰਫ਼ ਸੱਚੇ ਦਿਲ ਦਾ।" ਦਿਨ ਲੰਘਦੇ ਗਏ। ਦੋਵਾਂ ਨੇ ਇੱਕ ਦੂਜੇ ਤੋਂ ਬਹੁਤ ਕੁਝ ਸਿੱਖਿਆ। ਕਾਂਸੀ ਨੇ ਸਿੱਖਿਆ ਕਿ ਧੀਰਜ ਨਾਲ ਹਰ ਮੁਸ਼ਕਲ ਹੱਲ ਹੋ ਸਕਦੀ ਹੈ, ਤੇ ਭਾਨੇ ਨੇ ਸਿੱਖਿਆ ਕਿ ਜੀਵਨ ਦੀ ਹਰ ਪਲ ਵਿੱਚ ਖੁਸ਼ੀ ਲੱਭੀ ਜਾ ਸਕਦੀ ਹੈ। ਇੱਕ ਸਵੇਰ ਭਾਨੇ ਨੇ ਕਿਹਾ, "ਕਾਂਸੀ, ਤੂੰ ਕਦੇ ਤਲਾਅ ਤੋਂ ਬਾਹਰ ਨਹੀਂ ਗਿਆ?" ਕਾਂਸੀ ਨੇ ਸਿਰ ਹਿਲਾਇਆ, "ਨਹੀਂ, ਮੈਨੂੰ ਇਹੀ ਜਗ੍ਹਾ ਪਿਆਰੀ ਹੈ।" ਭਾਨੇ ਨੇ ਹੱਸ ਕੇ ਕਿਹਾ, "ਤਾਂ ਚੱਲ, ਕੱਲ੍ਹ ਮੈਂ ਤੈਨੂੰ ਜੰਗਲ ਦਾ ਦੌਰਾ ਕਰਾਉਂਦਾ ਹਾਂ। ਤੂੰ ਵੇਖਾਂ ਵੇਖੇਂਗਾ ਕਿ ਤਲਾਅ ਤੋਂ ਬਾਹਰ ਵੀ ਦੁਨੀਆ ਕਿੰਨੀ ਰੰਗੀਨ ਹੈ।" ਕਾਂਸੀ ਹੌਲੀ ਜਿਹਾ ਸੋਚਿਆ, ਫਿਰ ਕਿਹਾ, "ਠੀਕ ਹੈ ਭਾਨੇ, ਮੈਂ ਤੈਥੋਂ ਸਿੱਖਣਾ ਚਾਹੁੰਦਾ ਹਾਂ ਕਿ ਖੁਸ਼ੀ ਕਿਵੇਂ ਜੀ ਜੀਈਦੀ ਹੈ।" ਉਹ ਦੋਵੇਂ ਖੁਸ਼ੀ ਨਾਲ ਸਵੇਰ ਦੀ ਤਿਆਰੀ ਕਰਨ ਲੱਗੇ, ਪਰ ਉਹ ਨਹੀਂ ਜਾਣਦੇ ਸਨ ਕਿ ਜੰਗਲ ਦਾ ਉਹ ਦੌਰਾ ਉਹਨਾਂ ਦੀ ਦੋਸਤੀ ਦੀ ਸਭ ਤੋਂ ਵੱਡੀ ਕਸੌਟੀ ਬਣੇਗਾ। ਸਵੇਰ ਦੀ ਧੁੱਪ ਹੌਲੀ-ਹੌਲੀ ਪਾਣੀ ਦੇ ਰੇਸ਼ਿਆਂ 'ਤੇ ਚਮਕ ਰਹੀ ਸੀ। ਭਾਨਾ ਤੇ ਕਾਂਸੀ ਤਲਾਅ ਦੇ ਕਿਨਾਰੇ ਖੜ੍ਹੇ ਸਨ। ਭਾਨੇ ਦੀਆਂ ਅੱਖਾਂ ਚਮਕ ਚਮਕਦੀਆਂ ਸਨ ਤੇ ਕਾਂਸੀ ਹੌਲੀ-ਹੌਲੀ ਸਿਰ ਹਿਲਾ ਕੇ ਤਿਆਰੀ ਕਰ ਰਿਹਾ ਸੀ। "ਚਲੋ ਕਾਂਸੀ, ਅੱਜ ਜੰਗਲ ਦੀ ਯਾਤਰਾ ਕਰੀਏ। ਮੈਂ ਤੈਨੂੰ ਦਿਖਾਵਾਂਗਾ ਕਿ ਪਾਣੀ ਤੋਂ ਬਾਹਰ ਦੁਨੀਆ ਕਿੰਨੀ ਰੰਗੀਨ ਤੇ ਦਿਲਚਸਪ ਹੈ।" ਭਾਨਾ ਉਤਸ਼ਾਹ ਨਾਲ ਬੋਲਿਆ। ਕਾਂਸੀ ਹੌਲੀ ਜਿਹਾ ਹੱਸਦਾ, "ਠੀਕ ਹੈ ਭਾਨੇ, ਤੈਨੂੰ ਮੈਂ ਤੈਨੂੰ ਦਿਖਾਵਾਂਗਾ ਕਿ ਧੀਰਜ ਅਤੇ ਧਿਆਨ ਨਾਲ ਹਰ ਮੌਕੇ ਦਾ ਸਾਹਮਣਾ ਕਿਵੇਂ ਕਰਨਾ ਹੈ।" ਦੋਵੇਂ ਜੰਗਲ ਵਿੱਚ ਪੈਰ ਰੱਖਦੇ ਹਨ। ਉਸ ਦੇ ਬੂੰਦਾਂ ਨਾਲ ਭਰੇ ਪੱਤੇ ਉਹਨਾਂ ਦੇ ਸਿਰ 'ਤੇ ਡਿੱਗਦੇ ਹਨ। ਕਈ ਤਿੱਖੇ ਫੰਘਾਂ ਤੇ ਛੋਟੇ ਦਰਿਆਲੇ ਰਾਹ ਆ ਰਹੇ ਸਨ। ਭਾਨਾ ਚੱਲਦੇ-ਚੱਲਦੇ ਕਹਿੰਦਾ, "ਇਹ ਦੇਖ ਕਾਂਸੀ, ਇਹ ਰਾਹ ਤਾਂ ਪਾਣੀ ਵਾਂਗ ਹੀ ਖੁਸ਼ਨੁਮਾ ਹੈ। ਆਓ, ਛਾਲਾਂ ਮਾਰਦੇ ਹਾਂ।" ਉਹ ਛਾਲ ਮਾਰਦਾ ਹੈ, ਹਵਾ ਵਿੱਚ ਘੁੰਮਦਾ ਹੈ ਤੇ ਪੈਰ ਲਗਾ ਕੇ ਛਾਲ ਮਾਰਦਾ ਹੈ।
ਕਾਂਸੀ ਹੌਲੀ ਜਿਹਾ ਹੱਸਦਾ ਹੈ, ਪਰ ਫਿਰ ਹੌਲੀ-ਹੌਲੀ ਆਉਂਦਾ ਹੈ। ਪਾਸ-ਪਾਸ ਹੀ ਦੋਵੇਂ ਚੱਲਦੇ ਹਨ, ਇੱਕ ਧੀਰਜ ਨਾਲ, ਦੂਜਾ ਉਤਸ਼ਾਹ ਨਾਲ। ਤੁਰਦੇ-ਤੁਰਦੇ ਉਹ ਇੱਕ ਵੱਡੇ ਬੂਟੇ ਦੇ ਕੋਲ ਪਹੁੰਚੇ ਪਹੁੰਚਦੇ ਹਨ। ਬੂਟੇ ਦੇ ਪਿੱਛੇ ਇੱਕ ਛੋਟੀ ਖੱਡ ਹੈ, ਜੋ ਪਹਿਲਾਂ ਤਲਾਅ ਤੋਂ ਦੂਰ ਇੱਕ ਛੋਟੀ ਜਹਾਨੀ ਜਹਾਜ਼ ਵਰਗੀ ਲੱਗ ਰਹੀ ਸੀ। "ਭਾਨਾ, ਧਿਆਨ ਨਾਲ," ਕਾਂਸੀ ਅਲਰਟ ਦੀ ਤਿਆਰੀ ਤਰ੍ਹਾਂ ਕਹਿੰਦਾ ਹੈ। ਪਰ ਭਾਨਾ ਬੇਫ਼ਿਕਰ ਛਾਲ ਮਾਰਦਾ ਹੋਇਆ ਕਹਿੰਦਾ, "ਕੀ ਵੱਡਾ ਖ਼ਤਰਾ ਆਇਆ ਹੈ? ਮੈਂ ਤਾਂ ਮਜ਼ਾ ਲੈ ਰਿਹਾ ਹਾਂ।" ਹੌਲੀ-ਹੌਲੀ ਭਾਨਾ ਪੈਰ ਰੱਖਦਾ ਹੈ ਤਾਂ ਪੈਰ ਫਿਸਲ ਜਾਂਦਾ ਹੈ। ਭਾਨਾ ਡਿੱਗਦਾ, ਪਰ ਕਾਂਸੀ ਉਸ ਦੇ ਪਿੱਛੇ ਹੁੰਦਾ ਹੈ। ਉਹ ਛੇਤੀ ਹੱਥ ਪਹੁੰਚਾਉਂਦਾ ਹੈ ਤੇ ਭਾਨੇ ਨੂੰ ਬਚਾ ਲੈਂਦਾ ਹੈ। "ਧੰਨਵਾਦ ਕਾਂਸੀ, ਤੂੰ ਮੇਰੀ ਜਾਨ ਬਚਾਈ। ਮੈਂ ਸੋਚਿਆ ਨਹੀਂ ਸੀ ਕਿ ਜੰਗਲ ਵੀ ਇੰਨਾ ਖ਼ਤਰਨਾਕ ਹੋ ਸਕਦਾ ਹੈ।" ਕਾਂਸੀ ਹੌਲੀ-ਹੌਲੀ ਕਹਿੰਦਾ, "ਹਮੇਸ਼ਾ ਧਿਆਨ ਤੇ ਸਾਵਧਾਨੀ ਨਾਲ ਚੱਲਣਾ, ਭਾਨੇ। ਖੁਸ਼ੀ ਨਾਲ ਜੀਣਾ ਚੰਗਾ ਹੈ, ਪਰ ਸੁਰੱਖਿਆ ਵੀ ਜ਼ਰੂਰੀ ਹੈ।" ਭਾਨੇ ਨੇ ਆਪਣਾ ਹੌਸਲਾ ਵਧਾਇਆ। ਉਸ ਨੇ ਸਿੱਖਿਆ ਕਿ ਮਜ਼ੇ ਦੇ ਨਾਲ-ਨਾਲ ਧੀਰਜ ਅਤੇ ਸਾਵਧਾਨੀ ਵੀ ਲਾਜ਼ਮੀ ਹੈ। ਜੰਗਲ ਦੇ ਮੱਧ ਵਿੱਚ ਇੱਕ ਛੋਟਾ ਦਰਿਆ ਸੀ। ਭਾਨਾ ਉਸ ਨੂੰ ਦੇਖ ਕੇ ਕਹਿੰਦਾ, "ਚੱਲ ਕਾਂਸੀ, ਇਸ ਦਰਿਆ ਦੇ ਪਾਰ ਵੀ ਖੇਡਾਂਗੇ।" ਕਾਂਸੀ ਹੌਲੀ-ਹੌਲੀ ਪਾਣੀ ਵਿੱਚ ਕਦਮ ਰੱਖਦਾ ਹੈ। ਭਾਨੇ ਨੇ ਭਾਨੇ ਦੇ ਅਤੀ ਉਤਸ਼ਾਹ ਕਾਰਨ ਪਾਣੀ ਛਾਲ ਮਾਰਦਾ ਹੈ। ਇੱਕ ਛੋਟਾ ਜਿਹਾ ਰੌਲਾ ਹੁੰਦਾ ਹੈ ਤੇ ਭਾਨਾ ਫਿਸਲਦਾ ਹੈ, ਪਰ ਕਾਂਸੀ ਫਟਾਫਟ ਭਾਨੇ ਨੂੰ ਹੱਥ ਦੇ ਕੇ ਬਚਾ ਲੈਂਦਾ ਹੈ। "ਹਾਂ ਜੀ, ਇਹ ਦੋਸਤੀ ਹੈ," ਭਾਨੇ ਹੱਸਦਾ ਹੈ। "ਸਿਰਫ਼ ਖੁਸ਼ੀ ਵਿੱਚ ਨਹੀਂ, ਮੁਸ਼ਕਲ ਵਿੱਚ ਵੀ ਸਾਥ।" ਕਾਂਸੀ ਹੌਲੀ ਜਿਹਾ ਕਹਿੰਦਾ ਹੈ, "ਇਸ ਲਈ ਦੋਸਤੀ ਮਹੱਤਵਪੂਰਨ ਹੈ। ਜੋ ਸੱਚਾ ਦੋਸਤ ਹੋਵੇ, ਉਹ ਹਮੇਸ਼ਾ ਤੁਹਾਡੇ ਨਾਲ ਹੁੰਦਾ ਹੈ, ਚਾਹੇ ਹਾਲਾਤ ਕਿੰਨੇ ਵੀ ਖ਼ਤਰਨਾਕ ਹੋਣ।" ਦੋਵੇਂ ਦਰਿਆ ਪਾਰ ਕਰਦੇ ਹਨ। ਉਸ ਨੂੰ ਮਿਲਦੀ ਹੈ ਇੱਕ ਖੁੱਲ੍ਹੀ ਜਗ੍ਹਾ, ਜਿੱਥੇ ਰੰਗੀਨ ਤਿੱਤਲੀਆਂ ਉੱਡਦੀਆਂ ਹਨ। ਭਾਨਾ ਖੁਸ਼ੀ ਨਾਲ ਚੀਕਦਾ ਹੈ, "ਓ ਕਾਂਸੀ, ਵੇਖਿਆ, ਇਹ ਦੁਨੀਆ ਬਹੁਤ ਸੋਹਣੀ ਹੈ।" ਕਾਂਸੀ ਹੌਲੀ ਜਿਹਾ ਮੁਸਕਰਾ ਕੇ ਕਹਿੰਦਾ ਹੈ, "ਹਾਂ, ਪਰ ਇਹ ਖੁਸ਼ੀ ਸਿਰਫ਼ ਧੀਰਜ ਅਤੇ ਸਹਿਯੋਗ ਨਾਲ ਆਈ ਹੈ। ਤੂੰ ਬਿਨਾਂ ਮੇਰੇ ਪਾਣੀ ਵਿੱਚ ਡਿੱਗ ਜਾਣਾ ਜਾਂਦਾ।" ਭਾਨੇ ਨੇ ਸਿੱਖਿਆ ਕਿ ਜੀਵਨ ਵਿੱਚ ਦੋਸਤੀ ਤੇ ਸਹਿਯੋਗ ਬਹੁਤ ਜ਼ਰੂਰੀ ਹੈ।
ਜਦੋਂ ਦੋਵੇਂ ਵਾਪਸ ਆ ਰਹੇ ਸਨ, ਰਸਤੇ ਵਿੱਚ ਭਾਰੀ ਵਰਖਾ ਆ ਗਈ। ਦਰਿਆ ਦਾ ਪਾਣੀ ਤੇਜ਼ੀ ਤੇਜ਼ੀ ਨਾਲ ਵਗਣ ਲੱਗਾ। ਭਾਨਾ ਘਬਰਾਇਆ, ਪਰ ਕਾਂਸੀ ਹੌਲੀ-ਹੌਲੀ ਕਹਿੰਦਾ, "ਡਰੋ ਨਹੀਂ, ਧੀਰਜ ਨਾਲ ਹਰ ਰਸਤਾ ਮਿਲਦਾ ਹੈ। ਮੇਰੇ ਨਾਲ ਚੱਲ।" ਉਹ ਦੋਵੇਂ ਇੱਕ ਦੂਜੇ ਦੀ ਮਦਦ ਨਾਲ ਦਰਿਆ ਪਾਰ ਕਰ ਗਏ ਪਾਰ ਲੈਂਦੇ ਹਨ। ਇਸ ਘਟਨਾ ਨੇ ਦੋਵਾਂ ਨੂੰ ਸਿਖਾਇਆ ਕਿ ਦੋਸਤੀ ਵਿੱਚ ਹੌਸਲਾ, ਧੀਰਜ ਤੇ ਸਹਿਯੋਗ ਮਹੱਤਵਪੂਰਨ ਹਨ। ਭਾਨੇ ਭਾਨੇ ਨੇ ਸੋਚਦਾ ਹੈ, ਕਾਂਸੀ ਮੇਰਾ ਦੋ ਸੱਚਾ ਦੋਸਤ ਹੈ। ਉਹ ਮੇਰੇ ਨਾਲ ਨਾ ਸਿਰਫ਼ ਖੁਸ਼ੀ ਵਿੱਚ ਬਲਕਿ ਮੁਸ਼ਕਲ ਵਿੱਚ ਵੀ ਹੈ। ਕਾਂਸੀ ਵੀ ਸੋਚਦਾ ਹੈ, ਭਾਨੇ ਦਾ ਉਤਸ਼ਾਹ ਮੇਰੇ ਜੀਵਨ ਵਿੱਚ ਰੌਸ਼ਨੀ ਲਿਆਉਂਦਾ ਹੈ। ਦੋਸਤੀ ਸਿਰਫ਼ ਭਾਵਨਾਵਾਂ ਨਾਲ ਨਹੀਂ, ਕਾਰਜ ਨਾਲ ਵੀ ਦਿਖਾਈ ਜਾਂਦੀ ਹੈ। ਜੰਗਲ ਵਿੱਚ ਦੋਵੇਂ ਹੌਲੀ-ਹੌਲੀ ਵਾਪਸ ਆ ਰਹੇ ਸਨ। ਦਿਨ ਢਲ ਰਿਹਾ ਸੀ ਅਤੇ ਅੰਧੇਰਾ ਹੌਲੀ-ਹੌਲੀ ਛਾਉਂਦਾ ਛਾਉਂਦਾ ਜਾ ਰਿਹਾ ਸੀ। ਪੰਖੀਆਂ ਆਪਣੀਆਂ ਅਖੀਰਲੀਆਂ ਚੀਕ ਮਾਰ ਰਹੀਆਂ ਸਨ। ਤਲਾਅ ਦਾ ਪਾਣੀ ਥੋੜ੍ਹਾ ਬਹੁਤ ਵੱਧ ਗਿਆ ਸੀ, ਕਿਉਂਕਿ ਵਰਖਾ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਭਾਨਾ ਹੌਲੀ-ਹੌਲੀ ਚੱਲਦਾ ਹੈ, ਪਰ ਉਸ ਦੇ ਦਿਲ ਵਿੱਚ ਇੱਕ ਉਤਸ਼ਾਹ ਤੇ ਤਣਾਅ ਦੋਵੇਂ ਹਨ। ਕਾਂਸੀ ਹੌਲੀ ਜਿਹਾ ਕਹਿੰਦਾ, "ਭਾਨੇ, ਅਸੀਂ ਸਬਰ ਨਾਲ ਚੱਲੇ ਹਾਂ, ਪਰ ਜੰਗਲ ਦੇ ਕੁਝ ਹਿੱਸੇ ਖ਼ਤਰਨਾਕ ਹੋ ਸਕਦੇ ਹਨ, ਧਿਆਨ ਰੱਖਣਾ।" ਉਸ ਨੇ ਸਾਹਮਣੇ ਇੱਕ ਵੱਡਾ ਦਰਿਆ ਆ ਗਿਆ। ਪਿਛਲੇ ਕੁਝ ਦਿਨਾਂ ਦੀ ਵਰਖਾ ਨੇ ਦਰਿਆ ਨੂੰ ਬਹੁਤ ਤੇਜ਼ ਕਰ ਦਿੱਤਾ ਸੀ। ਪਾਣੀ ਹਲਚਲ ਮਚਾ ਰਿਹਾ ਸੀ। ਭਾਨੇ ਨੇ ਮਨ ਵਿੱਚ ਭਾਨੇ ਦੇ ਮਨ ਵਿੱਚ ਦੌੜਿਆ, ਕਾਂਸੀ, ਮੈਂ ਡਰਦਾ ਹਾਂ, ਪਰ ਸਹੀ ਦੋਸਤ ਦੇ ਨਾਲ ਮੈਨੂੰ ਹੌਸਲਾ ਮਿਲਦਾ ਹੈ। ਕਾਂਸੀ ਹੌਲੀ ਜਿਹਾ ਪਾਣੀ ਦੇ ਕਿਨਾਰੇ ਖੜ੍ਹਾ ਹੋ ਕੇ ਕਹਿੰਦਾ, "ਭਾਨੇ, ਦੋਸਤੀ ਦਾ ਸੱਚਾ ਮਤਲਬ ਇਹ ਹੈ ਕਿ ਹੌਸਲੇ ਨਾਲ ਇੱਕ ਦੂਜੇ ਦੀ ਮਦਦ ਕਰਨੀ। ਆਓ, ਚਲੋ ਮਿਲ ਕੇ ਇਸ ਦਰਿਆ ਨੂੰ ਪਾਰ ਕਰੀਏ।" ਦੋਵਾਂ ਨੇ ਸੋਚਿਆ ਕਿ ਕਿਵੇਂ ਦਰਿਆ ਪਾਰ ਕਰਨਾ ਹੈ। ਭਾਨਾ ਛਾਲ ਮਾਰ ਕੇ ਪਾਣੀ ਵਿੱਚ ਤੈਰ ਸਕਦਾ ਸੀ, ਪਰ ਕਾਂਸੀ ਹੌਲੀ-ਹੌਲੀ ਚੱਲਦਾ ਹੈ। ਭਾਨੇ ਨੇ ਕਾਂਸੀ ਨੂੰ ਕਿਹਾ, "ਮੈਂ ਤੇਰੀ ਸਹਾਇਤਾ ਕਰਾਂਗਾ, ਤੂੰ ਮੇਰੇ ਪਿੱਛੇ ਆ।" ਕਾਂਸੀ ਹੌਲੀ-ਹੌਲੀ ਭਾਨੇ ਦੇ ਪਿੱਛੇ ਪਾਣੀ ਵਿੱਚ ਆਇਆ। ਦਰਿਆ ਦੇ ਮੱਧ ਵਿੱਚ ਪਹੁੰਚ ਕੇ ਭਾਨਾ ਕਾਂਸੀ ਨੂੰ ਕਹਿੰਦਾ, "ਹੁਣ ਧੀਰਜ ਨਾਲ ਮੇਰੇ ਪਿੱਛੇ ਆ, ਮੈਂ ਤੈਨੂੰ ਡਿੱਗਣ ਤੋਂ ਬਚਾਵਾਂਗਾ।" ਦਰਿਆ ਦੇ ਪਾਣੀ ਨੇ ਉਹਨਾਂ ਨੂੰ ਖਿੱਚਣਾ ਸ਼ੁਰੂ ਕਰ ਕੀਤਾ, ਪਰ ਦੋਵਾਂ ਪਰ ਦੋਵੇਂ ਇੱਕ ਦੂਜੇ ਨੂੰ ਪੱਕੀ ਮਦਦ ਨਾਲ ਫਸਾਉਣ ਤੋਂ ਬਚਾ ਲਏ। ਭਾਨੇ ਨੇ ਹੌਸਲੇ ਦੇ ਨਾਲ ਤੇ ਕਾਂਸੀ ਦੀ ਸਾਵਧਾਨੀ ਦੇ ਦੋਵਾਂ ਨੂੰ ਸੁਰੱਖਿਅਤ ਪਾਰ ਲਿਆ।
ਦਰਿਆ ਪਾਰ ਕਰਕੇ ਦੋਵੇਂ ਥੋੜ੍ਹੇ ਥੱਕੇ ਹੋਏ ਸਨ। ਭਾਨਾ ਹੱਸਦਾ ਹੋਇਆ ਕਹਿੰਦਾ, "ਕਾਂਸੀ, ਅੱਜ ਮੈਂ ਸਿੱਖਿਆ ਕਿ ਦੋਸਤੀ ਦਾ ਮਤਲਬ ਸਿਰਫ਼ ਖੁਸ਼ੀ ਵਿੱਚ ਨਹੀਂ, ਮੁਸ਼ਕਲ ਵਿੱਚ ਵੀ ਸਹਿਯੋਗ ਹੈ।" ਕਾਂਸੀ ਹੌਲੀ ਜਿਹਾ ਕਹਿੰਦਾ, "ਹਾਂ ਭਾਨੇ, ਜਿੱਥੇ ਦੋਸਤੀ ਹੁੰਦੀ ਹੈ, ਉੱਥੇ ਦਿਲੋਂ ਦੀ ਭਰੋਸਾ ਤੇ ਸਹਿਯੋਗ ਹਰ ਮੁਸ਼ਕਲ ਨੂੰ ਹੱਲ ਕਰ ਸਕਦੇ ਹਨ।" ਉਹ ਦੋਵੇਂ ਹੱਸਦੇ ਹੋਏ ਜੰਗਲ ਦੇ ਪਾਰ ਵਾਪਸ ਆਏ। ਭਾਨਾ ਕਹਿੰਦਾ, "ਕਾਂਸੀ, ਤੂੰ ਸੱਚਮੁੱਚ ਮੇਰਾ ਦੋਸਤ ਹੈ। ਮੈਂ ਆਪਣੇ ਜੀਵਨ ਵਿੱਚ ਪਹਿਲੀ ਵਾਰੀ ਮਹਿਸੂਸ ਕਰ ਰਿਹਾ ਹਾਂ ਕਿ ਸੱਚੀ ਦੋਸਤੀ ਕੀ ਹੁੰਦੀ ਹੈ।" ਕਾਂਸੀ ਹੌਲੀ ਜਿਹਾ ਮੁਸਕਰਾ ਕੇ ਕਹਿੰਦਾ, "ਅਤੇ ਮੈਂ ਤੇਰੇ ਨਾਲ ਮਹਿਸੂਸ ਕਰਦਾ ਹਾਂ ਕਿ ਸੱਚੀ ਦੋਸਤੀ ਰੌਸ਼ਨੀ ਦੀ ਤਰ੍ਹਾਂ ਹੈ, ਹਰ ਹਾਲਾਤ ਵਿੱਚ ਰਾਹ ਦਿਖਾਉਂਦੀ ਹੈ।" ਦੋਵੇਂ ਤਲਾਬ ਪਹੁੰਚੇ। ਜੰਗਲ ਦੀਆਂ ਰੌਸ਼ਨੀ ਤੇ ਸ਼ਾਂਤੀ ਵਿੱਚ ਉਹ ਆਪਣਾ ਪਿਆਰਾ ਘਰ ਵੇਖ ਰਹੇ ਸਨ। ਭਾਨਾ ਛਾਲ ਮਾਰਦਾ ਹੈ ਤੇ ਕਹਿੰਦਾ, "ਕਾਂਸੀ, ਅੱਜ ਤੋਂ ਤੂੰ ਮੇਰੀ ਖੁਸ਼ੀ ਤੇ ਸਹਿਯੋਗ ਦਾ ਹਿੱਸਾ ਹੈ।" ਕਾਂਸੀ ਹੌਲੀ ਜਿਹਾ ਕਹਿੰਦਾ, "ਅਤੇ ਤੂੰ ਮੇਰੀ ਸਿਖਲਾਈ ਅਤੇ ਹੌਸਲੇ ਦਾ ਹਿੱਸਾ ਹੈ।" ਉਹ ਦੋਵੇਂ ਹੱਸਦੇ ਹੋਏ ਤਲਾਅ ਦੇ ਪਾਣੀ ਵਿੱਚ ਪਿਛਲੇ ਪਲਾਂ ਦੀ ਯਾਦ ਕਰਦੇ ਹੋਏ। ਹਰ ਛਾਲ, ਹਰ ਮੁਸ਼ਕਲ, ਹਰ ਖ਼ਤਰਾ ਸਿਰਫ਼ ਦੋਸਤੀ ਨੂੰ ਮਜ਼ਬੂਤ ਬਣਾਉਣ ਲਈ ਸੀ। ਇਹ ਸੀ ਜੀ ਅੱਜ ਦੀ ਡੱਡੂ ਤੇ ਕੱਛੂ ਦੀ ਦੋਸਤੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਜਦ ਤੱਕ ਲਈ ਧੰਨਵਾਦ।